ਆਪਾਂ ਨਵੀਂ ਵੈਰਾਈਟੀ ਨਵੇਂ ਡਿਜ਼ਾਈਨਾਂ ਦੇ ਨਾਲ। ਆ ਮੈਂ ਤੁਹਾਨੂੰ ਸੂਟ ਦਿਖਾਉਣ ਲੱਗਿਆ ਜਰਕਨ ਵਰਕ ਵਾਲਾ, ਰਸਟ ਕਲਰ ਦੇ ਵਿੱਚ, ਬਹੁਤ ਹੀ ਪਿਆਰਾ ਸੂਟ ਹੈ ਤੇ ਦੁਪੱਟਾ ਵੀ ਇਹਦਾ ਜਿਹੜਾ ਫੁੱਲ ਹੈਵੀ।
ਇੱਕ ਮਿੰਟ ਵੀਰ ਜੀ, ਮੈਂ ਤੁਹਾਡੀ ਗੱਲ ਕੱਟ ਰਿਹਾ।
ਹਾਂਜੀ,
ਤੁਸੀਂ ਰੋਜ਼ ਵੈਰਾਈਟੀ ਨਵੀਂ ਦਿਖਾਉਂਦੇ ਹੋ ਜੀ, ਠੀਕ ਹੈ?
ਠੀਕ ਹੈ ਜੀ।
ਹਰ ਰੋਜ਼ ਨਵੇਂ ਨਵੇਂ ਡਿਜ਼ਾਈਨ, ਨਵੀਂ ਨਵੀਂ ਚੀਜ਼ਾਂ, ਸਸਤੇ ਤੋਂ ਸਸਤੇ ਰੇਟ, ਘੱਟ ਤੋਂ ਘੱਟ ਹੈ ਨਾ, ਸੋਹਣੇ ਪੀਸ ਦਿਖਾਉਂਦੇ ਹੋ।
ਹਾਂਜੀ ਹਾਂਜੀ,
ਤੇ ਮੈਂ ਤੁਹਾਨੂੰ ਜੋ ਨਵੀਂ ਵੈਰਾਈਟੀ ਦਿਖਾਉਂਦੇ ਹੋ, ਉਹਦੀ ਮੰਨ ਲਓ ਹੁਣ ਐਕਸਪੋਜ਼ ਕਰੋ ਵੀ ਗਾਹਕ ਤੁਹਾਡੇ ਕੋਲ ਆਇਆ ਵਰੀ ਲੈਣ ਵਾਸਤੇ, ਤੁਸੀਂ ਕੀ ਦਿਖਾਓਗੇ ਉਹ 'ਚ?
ਵਰੀ ਵਾਸਤੇ ਬਹੁਤ ਕੁਛ ਆ ਆਪਣੇ ਕੋਲੇ।
ਦਿਖਾ ਸਕਦੇ ਹੋ? ਮੰਨ ਲਓ ਮੈਂ ਹੁਣ ਪੰਜ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਵਿੱਚ ਵਿੱਚ ਬਣਾਉਣੇ ਆ, ਕਿਸ ਤਰ੍ਹਾਂ ਦੀ ਕੀ ਚੀਜ਼ ਦਿਖਾ ਦੋਗੇ?
ਹਾਂ ਬਿਲਕੁਲ। ਲੈ ਇਹ ਕਿਹੜੀ ਗੱਲ ਕਰਤੀ, ਪੰਜ ਹਜ਼ਾਰ ਤੋਂ ਪੰਦਰਾਂ ਹਜ਼ਾਰ ਦੇ ਵਿੱਚ ਤਾਂ ਵੈਰਾਈਟੀ ਬਹੁਤ ਆ ਆਪਣੇ ਕੋਲੇ।
ਹੁਣ ਤੁਸੀਂ ਦਿਖਾ ਸਕਦੇ ਹੋ?
ਬਿਲਕੁਲ ਦਿਖਾ ਸਕਦੇ ਆ।
ਦਿਖਾਓ ਜੀ।
ਲਓ ਜੀ, ਆਹ ਪਹਿਲਾ ਸੂਟ ਹੀ ਆਪਾਂ ਪੰਜ ਹਜ਼ਾਰ ਵਾਲਾ ਖੋਲ ਦਿੰਨੇ ਆ। ਇਹ ਤਾਂ ਮੈਂ ਵੈਸੇ ਹੀ ਦਿਖਾਉਣ ਨੂੰ ਕੱਢਿਆ, ਪਰ ਜਿਹੜੇ ਕੱਢੇ ਆ ਉਹ ਟੋਪ ਦੇ ਕੱਢੇ ਆ। ਆ ਲਓ, ਆਹ ਦੇਖੋ ਭਾਜੀ, ਇਹ ਹੈ ਨੌ ਹਜ਼ਾਰ ਵਾਲਾ, ਨੌ ਹਜ਼ਾਰ ਵਾਲਾ ਸੂਟ ਹੈ ਇਹ।
ਠੀਕ ਹੈ।
ਇਹ ਮਿਲੂਗਾ ਤੁਹਾਨੂੰ ਪੰਤਾਲੀ ਸੌ ਦੀ ਰੇਂਜ 'ਚ।
ਰੇਟ ਰੂਟ ਚੈੱਕ ਕਰਕੇ ਕਨਫਰਮ ਦੱਸਿਓ ਤੁਸੀਂ ਮੈਨੂੰ।
ਮੈਂ ਕਿਹਾ ਜਮਾ ਆ ਦੇਖੋ, ਜਿਹੜੇ ਪੰਜਾਹ ਆਫ ਵਾਲੇ ਸੂਟ ਹੈ, ਐ ਲਾ ਲਓ ਵੀ ਤੁਹਾਡੇ ਦਾਜ ਵਰੀ ਤੇ ਅੱਧੋ ਅੱਧ ਫਾਇਦਾ ਹੋਣਾ। ਜਿੱਥੇ ਤੁਸੀਂ ਰੁਪਈਆ ਖਰਚ ਕਰਨਾ ਸੱਤਰ ਅੱਸੀ, ਉੱਥੇ ਤੁਹਾਡਾ ਪੈਂਤੀ ਚਾਲੀ ਦੇ ਵਿੱਚ ਦਾਜ ਵਰੀ ਵਾਲੇ ਸੂਟ ਬਣ ਜਾਣੇ ਆ।
ਅੱਛਾ, ਸਰ ਜੂਗਾ। ਅੱਛਾ,
ਇਹ ਹੈ ਪੰਤਾਲੀ ਸੌ ਦੀ ਰੇਂਜ।
ਇਹ ਦੁਪੱਟਾ ਹੈ ਵੀ ਹੈ ਵੀਰੇ ਪੂਰਾ ਮੜੇ ਦੇ।
ਦੁਪੱਟਾ ਹੈ ਵੀ ਫੋਰ ਸਾਈਡਡ ਦੁਪੱਟਾ, ਜਾਲ ਦੁਪੱਟਾ, ਪੰਤਾਲੀ ਸੌ ਦੀ ਰੇਂਜ।
ਠੀਕ ਹੈ। ਇਹ ਹੁਣ ਮੰਨ ਲਓ ਇਹ ਐਕਸਪੋਜ਼ ਕਰੋ ਚਾਰ ਪਸੰਦ।
ਹਾਂ, ਸੈਂਪਲ ਦਿਖਾ ਰਿਹਾ। ਕੱਪੜੇ ਵੀ ਅਲੱਗ-ਅਲੱਗ ਕਲਰ ਜਿਹੋ ਜਿਹੇ ਬਣਾਉਣੇ ਆ, ਇੰਗਲਿਸ਼ ਕਲਰ ਬਣਾਉਣੇ ਆ, ਡਾਰਕ ਬਣਾਉਣੇ ਆ, ਸਾਰੇ ਕਲਰ। ਆ ਲਓ ਜੀ, ਆ ਦਬਕੇ ਵਰਕ ਤੇ ਡਿਜ਼ਾਈਨ ਆਇਆ ਆਪਣੇ ਕੋਲੇ, ਬਹੁਤ ਸੋਹਣਾ। ਆ ਦੇਖੋ, ਆ ਦਬਕੇ ਵਰਕ ਦਾ ਡਿਜ਼ਾਈਨ ਹੈ।
ਇਹ ਕੱਪੜਾ ਵੀ ਨਵਾਂ ਨਾ ਵੀਰ ਜੀ?
ਹਾਂਜੀ, ਕੱਪੜਾ ਵੀ ਨਵਾਂ ਹੈ ਜੀ ਇਹ।
ਇਹ ਵੀ ਮਤਲਬ ਵੀ ਚਾਰ ਪੰਜ ਹਜ਼ਾਰ ਦੀ ਰੇਂਜ ਦੇ ਵਿੱਚ ਵਿੱਚ ਹੀ ਆਪਣੇ ਕੋਲੇ।
ਹਾਂਜੀ ਵੀਰ ਜੀ, ਹਾਂਜੀ, ਇਹ ਹੈਗਾ ਜੀ ਅਠਾਸੀ ਸੌ ਵਾਲਾ, ਚੁਤਾਲੀ ਸੌ ਦੀ ਰੇਂਜ 'ਚ।
ਠੀਕ ਹੈ। ਡਬਲ ਏਟ ਦਾ ਸੂਟ ਆ, ਡਬਲ ਫੋਰ ਦਾ ਪਊਗਾ ਡਿਸਕਾਊਂਟ ਕਰਕੇ।
ਕੱਪੜਾ ਦੇਖੋ ਭਾਜੀ, ਕੱਪੜਾ ਬਿਲਕੁਲ ਨਵਾਂ ਹੈਗਾ
ਕੱਪੜਾ ਤਾਂ ਬਿਲਕੁਲ ਨਵਾਂ ਭਾਜੀ, ਐਵੇਂ ਮੈਂ ਕਹਿੰਦਾ ਤੁਹਾਨੂੰ, ਕੱਪੜਾ ਸੋਹਣਾ ਨਾ, ਦੁਪੱਟਾ ਵੀ ਸੋਹਣਾ।
ਔਰ ਕੰਮ ਜਮਾ ਦਬਕੇ ਦਾ।
ਦਬਕੇ ਦਾ ਅੱਜ ਕੱਲ੍ਹ ਕਹਿੰਦੇ ਆ, ਨਾਲੇ ਦਬਕੇ ਦਾ ਕੰਮ ਜਿਹੜਾ ਆਉਂਦਾ ਵੀਰੇ, ਉਹ ਅੱਠ ਦਸ ਹਜ਼ਾਰ ਦੀ ਰੇਂਜ 'ਚ ਆਉਂਦਾ।
ਵੀਰੇ ਬਾਜ਼ਾਰ 'ਚ ਅੱਠ ਦਸ ਹਜ਼ਾਰ ਤੋਂ ਘੱਟ ਨਹੀਂ ਹੈਗਾ ਇਹ ਸੂਟ, ਪਰ ਆਪਣੇ ਕੋਲੇ ਜਿਹੜੇ ਆ ਇਹ ਪੰਤਾਲੀ ਸੌ ਪੰਜ ਹਜ਼ਾਰ ਤੋਂ ਵਧੀਆ ਕੱਪੜਿਆਂ ਤੇ ਸ਼ੁਰੂ ਹੋ ਜਾਂਦੇ ਆ।
ਅੱਛਾ, ਠੀਕ ਹੈ।
ਹਾਂਜੀ, ਜਿਹੜਾ ਸੂਟ ਹੈ ਇਹ ਹੈਗਾ ਬਿਲਕੁਲ ਨਵੇਂ ਕਲਰ ਦੇ ਵਿੱਚ, ਬਿਲਕੁਲ ਨਵੇਂ ਡਿਜ਼ਾਈਨ ਦੇ ਵਿੱਚ, ਔਰ ਰੇਟ ਰੇਟ ਮਿਲਣਗੇ ਅੱਧੇ।
ਇਹ ਤੋਂ ਇਲਾਵਾ ਮੈਨੂੰ
ਬਾਜ਼ਾਰ ਦੇ ਵਿੱਚ ਵੀਹ ਪੱਚੀ ਹਜ਼ਾਰ, ਤੀਹ ਹਜ਼ਾਰ ਦੀ ਰੇਂਜ ਤੋਂ ਘੱਟ ਨਹੀਂ ਇਹ ਸੂਟ ਹੈਗੇ ਆ। ਆਹ ਦੇਖੋ ਸੂਟ ਦੇਖੋ ਜੀ।
ਯਾਨੀ ਕਿ ਬਾਜ਼ਾਰ 'ਚ ਤੀਹ ਹਜ਼ਾਰ ਦਾ, ਤੁਸੀਂ ਪੰਦਰਾਂ ਦੀ ਦੋਗੇ ਫਿਰ ਮੇਰੇ ਤਾਂ।
ਹਾਂ, ਅਸੀਂ ਪੰਦਰਾਂ ਦਾ ਦੇਵਾਂਗੇ, ਪੰਜਾਹ ਪਰਸੈਂਟ ਆਫ ਉਸੇ ਨੂੰ ਕਿਹਾ ਜਾਂਦਾ ਵੀਰੇ, ਅੱਧੇ ਰੇਟਾਂ ਨੂੰ।
ਅੱਛਾ, ਆਹ ਦੁਪੱਟਾ ਵੀਰੇ, ਦੁਪੱਟਾ ਹੀ ਪੂਰਾ ਵਧੀਆ ਵੀਰੇ।
ਆ ਆ ਗਿਆ ਦੇਖੋ ਦੁਪੱਟਾ, ਦੇਖੋ ਜੀ, ਆਹ ਦੇਖੋ ਜੀ, ਆ ਆ ਗਿਆ ਦੁਪੱਟਾ।
ਦੁਪੱਟਾ ਹੀ ਪੂਰਾ ਜਾਲ ਬਣਾਇਆ ਵੀਰੇ, ਸੂਟ ਵੀ ਪੂਰਾ ਜਾਲ ਹੈ।
ਮੈਂ ਕਿਹਾ ਕੰਮ ਦੇਖੋ ਭਾਜੀ, ਸਾਰਾ ਜਰਕਨ ਦਾ ਕੰਮ ਹੈ, ਕੱਲਾ ਕੱਲਾ ਜਿਹੜਾ ਇਹਦਾ ਵਰਕ ਦਿਖਦਾ ਅਲੱਗ ਅਲੱਗ। ਆ ਦੇਖੋ ਜਰਕਨ ਹੈ, ਮੋਤੀ ਹੈ, ਧਾਗਾ ਹੈ, ਜ਼ੀਰੋ ਸਿੱਪੀ ਹੈ, ਸਾਰਾ ਟੌਪ ਦਾ ਕੰਮ ਕੀਤਾ ਹੋਇਆ
ਪੀਸ ਬਹੁਤ ਸੋਹਣੇ
ਮਿਲ ਰਿਹਾ, ਉਹ ਵੀ ਪੰਜਾਹ ਪਰਸੈਂਟ ਆਫ ਤੇ। ਬਾਅਦ ਚ ਵੀ ਵੇਅਰ ਕਰ ਸਕਦੇ ਹੋ ਤੁਸੀਂ, ਠੀਕ ਹੈ ਨਾ ਜੀ, ਦਿਨ ਤਿਉਹਾਰ ਤੇ ਆ ਗਿਆ।
ਬਿਲਕੁਲ ਜੀ ਬਿਲਕੁਲ। ਜਿਵੇਂ ਕਿ ਹੁਣ ਮੇਰਾ ਵੀਰ ਕਹਿ ਰਿਹਾ ਪੰਦਰਾਂ ਹਜ਼ਾਰ ਦੇ ਰੇਂਜ, ਇਹ ਆਪਣੇ ਕੋਲੇ ਪੰਦਰਾਂ ਹਜ਼ਾਰ ਦਾ, ਇਹੀ ਗੱਲ ਕਹਿਣਾ ਚਾਹੁੰਦਾ ਵੀ ਇੱਥੇ ਗੋਠੀ ਵਾਲਾ ਦੇ ਪੰਦਰਾਂ ਹਜ਼ਾਰ ਦਾ ਜੀ, ਬਾਜ਼ਾਰ ਦੇ ਵੀ ਤੁਸੀਂ ਲਓਗੇ ਨਾ ਮੇਰੇ ਤੀਹ ਹਜ਼ਾਰ, ਪੈਂਤੀ ਹਜ਼ਾਰ, ਚਾਲੀ ਹਜ਼ਾਰ ਦੀ ਰੇਂਜ ਮਿਲੂਗਾ, ਪਰ ਸਿਰਫ ਗੋਠੀ ਵਾਲੇ ਨੇ ਡਿਸਕਾਊਂਟ ਲਾ ਰੱਖਿਆ ਇੱਕੀ ਦਿਨਾਂ ਦੇ ਮੇਲੇ ਦੇ ਵਿੱਚ।
ਹਾਂਜੀ,
ਆਹ ਦੇਖੋ ਜੀ, ਪੰਦਰਾਂ ਪੰਦਰਾਂ ਹਜ਼ਾਰ ਦੇ ਸੂਟ ਕਿੱਡੇ ਘੈਂਟ ਹੈ।
ਫੁੱਲ ਹੈਂਡ ਵਰਕ ਦੇ ਵਿੱਚ।
ਇੱਕ ਦੋ ਬਾਈ ਜੀ, ਇੱਕ ਦੋ ਪੀਸ ਹੋਰ ਵੀ ਦਿਖਾ ਸਕਦਾ ਮੈਂ?
ਹਾਂਜੀ ਹਾਂਜੀ, ਜਿੰਨੇ ਮਰਜ਼ੀ ਦਿਖਾਓ ਜੀ।
ਆ ਜਿਵੇਂ ਕਿ ਅੱਜ ਕੱਲ੍ਹ ਕਹਿੰਦੇ ਰੈੱਡ ਕਲਰ ਤੇ ਮਜੰਟਾ, ਆ ਲਓ
ਜੇ ਤੁਸੀਂ ਸੱਤ ਸੂਟ ਬਣਾਉਣੇ ਆ ਵਰੀ ਦੇ ਵੀਰੇ, ਇੱਥੇ ਅਸੀਂ ਚੌਦਾਂ ਪਸੰਦ ਕਰਾ ਸਕਦੇ ਹਾਂ, ਠੀਕ ਹੈ ਨਾ ਜੀ। ਬਣਾਉਣੇ ਆਪਾਂ ਆਪਦੇ ਹਿਸਾਬ ਨਾਲ ਹੈ। ਰੇਂਜ ਜਿਹੜੀ ਵੀ ਤੁਹਾਨੂੰ ਚਾਹੀਦੀ ਹੈ, ਮੰਨ ਲਓ ਆਪਣਾ ਬਜਟ ਚਾਲੀ ਕੁ ਹਜ਼ਾਰ ਦਾ, ਤਾਂ ਚਾਲੀ ਹਜ਼ਾਰ 'ਚ ਤੁਹਾਡੇ ਸੱਤ ਸੂਟ ਬਣ ਸਕਦੇ ਆ। ਬਜਟ ਪੰਜਾਹ ਹਜ਼ਾਰ ਦਾ ਤਾਂ ਪੰਜਾਹ ਹਜ਼ਾਰ 'ਚ ਬਣ ਸਕਦੇ ਆ। ਹਰ ਤਰ੍ਹਾਂ ਦੀ ਵੈਰਾਈਟੀ ਹਰ ਰੇਟ ਦੇ ਵਿੱਚ ਤੁਹਾਨੂੰ ਅਵੇਲੇਬਲ ਮਿਲੇਗੀ। ਆਹ ਦੇਖੋ ਜੀ, ਆਹ ਬਣਿਆ ਹੋਇਆ ਪੂਰਾ ਫਰੰਟ, ਬਹੁਤ ਹੀ ਸ਼ਾਨਦਾਰ ਕੰਮ ਕੀਤਾ ਹੋਇਆ। ਜਿਹੜੇ ਅੱਜ ਕੱਲ ਲੇਟੈਸਟ ਸਟਾਈਲ ਚੱਲ ਰਹੇ ਨੇ ਜੀ ਬੁਟੀਕ ਵਾਲੇ, ਉਹ ਕਨਸੈਪਟ ਨੇ। ਆ ਪਹੁੰਚੇ ਵੀ ਦਿਖਾ ਰਹੇ ਭਾਈ ਸਾਹਿਬ, ਦੇਖੋ ਬਹੁਤ ਹੀ ਸੋਹਣੇ।
ਬਹੁਤ ਸੋਹਣੇ।
ਆ ਭਾਜੀ ਬਾਜੂ ਆ ਗਏ ਇਹਦੇ, ਬਾਜੂ ਵੀ ਦਿਖਾ ਦਿਓ ਭਾਜੀ। ਰੇਟ ਦਾ ਤੁਸੀਂ ਗੈਸ ਨਹੀਂ ਕਰ ਸਕਦੇ ਆ ਕਿਸ ਰੇਟ ਦਾ ਸੂਟ ਹੋਏਗਾ।
ਮੈਂ ਗੈਸ ਕਰ ਸਕਦਾ ਜੀ,
ਕਰੋ, ਦੱਸੋ ਭਾਜੀ ਕਿੰਨੇ ਦਾ ਸੂਟ ਹੋਏਗਾ ਇਹ?
ਇਹ ਮੇਰੇ ਹਿਸਾਬ ਨਾਲ ਹੋ ਸਕਦਾ ਵੱਧ ਤੋਂ ਵੱਧ ਚੌਵੀ ਹਜ਼ਾਰ ਜਾਂ ਅਠਾਈ ਹਜ਼ਾਰ ਦੇ ਰੇਂਜ।
ਨਹੀਂ ਭਾਜੀ ਨਹੀਂ, ਬਹੁਤ ਬਹੁਤ ਤੁਸੀਂ ਬਾਜ਼ਾਰ ਦੇ ਰੇਟ 'ਚ ਹੀ ਚੱਲੀ ਜਾ ਰਹੇ ਹੋ ਆਪਣੇ।
ਹਾਂਜੀ, ਫਿਰ ਵੀ ਵੀਹ ਹਜ਼ਾਰ ਦਾ ਹੋਊਗਾ ਵੱਧ ਤੋਂ ਵੱਧ।
ਨਹੀਂ ਭਾਜੀ ਨਹੀਂ, ਇਹ ਆਪਣੇ ਕੋਲੇ ਅੱਧ ਮੋਲ 'ਚ ਹੈ ਗਿਆਰਾਂ ਹਜ਼ਾਰ ਪੰਜ ਸੌ ਦੀ ਰੇਂਜ 'ਚ।
ਉਹ ਵੀਰੇ ਪਿਓਰ ਦਾ ਕੱਪੜਾ ਹੈ, ਮਾੜੀ ਨਿਗਾਹ ਮਾਰ ਲੈ, ਕਿਤੇ ਹੋਰ ਨਾ ਦੱਸ ਦੀ ਕੁਛ।
ਮੈਂ ਤਾਂ ਹੀ ਮੈਂ ਆਹੀ ਆਹੀ ਫਾਇਦਾ ਵੀਰ ਜੀ ਗੋਠੀ ਵਾਲਿਆਂ ਦੇ। ਆਹ ਦੇਖੋ ਤੇਈ ਹਜ਼ਾਰ ਵਾਲਾ ਸੂਟ ਗਿਆਰਾਂ ਹਜ਼ਾਰ ਪੰਜ ਸੌ ਦੀ ਰੇਂਜ 'ਚ।
ਕੱਪੜਾ ਪਿਓਰ ਦੇ ਰਹੇ ਹੋ ਤੁਸੀਂ।
ਬਿਲਕੁਲ ਜੀ, ਦੁਪੱਟੇ ਚਿਨੌਨ ਦੇ ਦੂਜੇ ਕੱਪੜਿਆਂ ਤੇ ਕੰਮ ਨਹੀਂ ਹੁੰਦਾ ਭਾਜੀ, ਇਹ ਕੰਮ ਹੀ ਇਹਨਾਂ ਕੱਪੜਿਆਂ ਤੇ ਹੁੰਦਾ, ਵਧੀਆ ਕੱਪੜਿਆਂ ਤੇ ਹੁੰਦਾ। ਜੇ ਕੱਪੜਾ ਹਲਕਾ ਲਾਤਾ ਫਿਰ ਤਾਂ ਕੁਆਲਿਟੀ ਖਰਾਬ ਹੋ ਜਾਣੀ ਹੈ ਵਰਕ ਦੀ।
ਲਓ ਜੀ ਵੀਰ ਜੀ ਕਹਿੰਦੇ ਜੇ ਕੱਪੜਾ ਹਲਕਾ ਲੱਗਦਾ ਤਾਂ ਕੁਆਲਿਟੀ ਖਰਾਬ ਹੋ ਜੂਗੀ। ਪਿਓਰ ਦਾ ਸੂਟ ਹੈ, ਪੂਰਾ ਹੈਵੀ ਹੈ ਵੀਰੇ, ਦੁਪੱਟਾ ਫੋਰ ਸਾਈਡ ਹੈ, ਬਾਜੂ ਤੇ ਵਰਕ ਹੈ, ਸਲਵਾਰ ਦੇ ਪਹੁੰਚਣ ਤੇ ਵਰਕ ਹੈ। ਤੇਈ ਹਜ਼ਾਰ ਦਾ ਸੂਟ ਹੈ ਜੀ, ਤੇਈ ਹਜ਼ਾਰ ਦਾ ਦੇ ਰਿਹਾ ਸਿਰਫ ਗਿਆਰਾਂ ਹਜ਼ਾਰ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਗਿਆਰਾਂ ਹਜ਼ਾਰ ਪੰਜ ਸੌ।
ਬਹੁਤ ਸੋਹਣੇ ਆਰਟੀਕਲ ਹੈ ਜੀ।
ਇਹ ਭਾਰੀ ਸੂਟ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਲਹਿੰਗਿਆਂ ਦਾ ਟ੍ਰੈਂਡ ਚਲਾ ਗਿਆ, ਪੰਜਾਬੀ ਘਰਾਂ ਗੁਰਦੁਆਰੇ ਦੇ ਵਿੱਚ ਲਹਿੰਗਾ ਵਗੈਰਾ ਪਾਉਣ ਨਹੀਂ ਦਿੰਦੇ ਨੰਦਾ ਦੇ ਟਾਈਮ ਤੇ।
ਅੱਛਾ, ਗੁਰਦੁਆਰਾ ਸਾਹਿਬ ਚ ਲਹਿੰਗਾ ਵਾਈਟ ਹੈ ਵੀਰੇ। ਹਾਂ ਸਹੀ ਗੱਲ ਹੈ ਤੁਹਾਡੀ।
ਹਾਂਜੀ, ਤੇ ਹੁਣ ਸੂਟਾਂ ਦਾ ਟ੍ਰੈਂਡ ਵਾਪਸ ਆ ਗਿਆ।
ਅੰਨੇ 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 ਇਸ ਤਰ੍ਹਾਂ ਸੂਟ ਪਾਉਂਦੇ ਆ ਮਤਲਬ ਕਿ ਕਸਟਮਰ,
ਹਾਂ ਵੀਰੇ, ਇਹ ਪਾਉਂਦੇ ਆ ਵੀਰੇ, ਲੈ ਕੇ ਜਾਂਦੇ ਆ ਐਦੋਂ ਵੀ ਹੈਵੀ ਹੈਵੀ। ਆਹ ਦੇਖੋ ਇਸ ਤਰ੍ਹਾਂ ਬਣਦਾ ਇਹ ਪੰਜਾਬੀ ਸੂਟ, ਕਿਉਂਕਿ ਜਿਹੜੀ ਚੁੰਨੀ ਹੈ ਪੂਰੀ ਹੈਵੀ ਚਾਹੀਦੀ ਹੁੰਦੀ ਹੈ ਇਹਦੇ ਨਾਲ, ਤੇ ਹੁਣ ਲਹਿੰਗੇ ਤਰ੍ਹਾਂ ਲੱਗਦਾ।
ਕਹਿਣ ਦਾ ਮਤਲਬ ਵੀ ਲਹਿੰਗੇ ਤਰ੍ਹਾਂ ਲੱਗਦਾ ਸੂਟ ਇਹ। ਠੀਕ ਹੈ।
ਇਹਦੇ ਪਹੁੰਚੇ ਵੀ ਵਰਕ ਵਾਲੇ ਵੀਰੇ, ਬਾਜੂ ਵੀ ਪੂਰੇ ਹੈਵੀ ਹੈਗੇ ਆ ਤੇ ਫਰੰਟ ਵੀ ਪੂਰਾ ਹੈਵੀ ਹੈ।
ਅੱਛਾ ਜੀ, ਪਹੁੰਚੇ ਮੈਂ ਦੇਖ ਲਾਂ ਇੱਕ ਵਾਰੀ ਵੀਰੇ।
ਦੇਖੋ ਜੀ, ਦੇਖੋ, ਜ਼ਰੂਰ ਦੇਖੋ।
ਆ ਲਓ ਜੀ, ਆਹ ਹੈਗਾ ਪਹੁੰਚੇ ਵੀਰੇ ਦੇ ਸੂਟ ਦੇ ਪਹੁੰਚੇ ਆ ਜੀ।
ਹਾਂਜੀ,
ਕੰਬੀਨੇਸ਼ਨ ਸਟਾਈਲ ਆ, ਔਰੇਂਜ ਕਲਰ ਹੈ ਜੀ, ਇਹ ਫੁੱਲ ਫਰੰਟ ਦੇ ਵਿੱਚ ਹੈ। ਡਿਜ਼ਾਈਨਰ ਪੀਸ, ਜਿਵੇਂ ਕਿ ਨੰਦਾ ਵਗੈਰਾ ਤੇ ਆਪਾਂ ਵੇਅਰ ਕਰਨਾ ਸੂਟ, ਬਹੁਤ ਸੋਹਣੀ ਚੀਜ਼ਾਂ ਆਈਆਂ ਹੋਈਆਂ। ਆਹ ਬਾਜੂ ਦੇਖੋ ਜੀ ਤੇ ਕਿੱਡੇ ਸੋਹਣੇ ਆ, ਬਾਜੂ ਵੀ ਬਹੁਤ ਸੋਹਣੇ ਆ, ਤੇ ਭਾਜੀ ਨੇ ਦੁਪੱਟਾ ਐਦੂ ਵੀ ਸੋਹਣਾ ਰੱਖ ਰੱਖਿਆ। ਆਹ ਲਓ ਵੀਰ ਜੀ,
ਆਹ ਲਓ ਜੀ, ਆਹ ਦੁਪੱਟਾ ਖੋਲ ਕੇ ਦੇਖੋ। ਆਹ ਲਓ,
ਦੁਪੱਟਾ ਵੀ ਫਿਰ ਬਹੁਤ ਸੋਹਣਾ ਜੀ।
ਆਹ ਫੜੋ ਭਾਜੀ ਦੁਪੱਟਾ।
ਆਹ ਦੇਖੋ, ਫੁੱਲ ਲਹਿੰਗੇ ਵਰਗਾ ਹੈਵੀ ਦੁਪੱਟਾ ਹੈ, ਲਹਿੰਗਾ ਪਾਉਣ ਦੀ ਲੋੜ ਨਹੀਂ, ਨਾ ਹੀ ਇਹਦੇ ਨਾਲ ਫੁਲਕਾਰੀ ਐਕਸਟਰਾ ਲੈਣ ਦੀ ਲੋੜ ਹੈ। ਫੁੱਲ ਹੈਵੀ ਸਾਈਜ਼ ਦੇ ਵਿੱਚ ਹੈ। ਤੇ ਹੁਣ ਮੰਨ ਲਓ ਆਪਾਂ ਲਹਿੰਗੇ ਤੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਏ ਖਰਚ ਕਰਦੇ ਆਂ। ਹੈਗੀ ਹੈਗੀ, ਮੈਂ ਦਿਖਾ ਦਿੰਦਾਗਾ।
ਭਰਾਵਾ, ਮੈਂ ਆਪਣੇ ਹਿਸਾਬ ਨਾਲ ਦਿਖਾਊਂਗਾ ਨਾ ਵੀ ਤੁਸੀਂ ਹੁਣ ਤੁਸੀਂ ਤਾਂ ਹੈਵੀ ਵੀ ਸੂਟ ਦਿਖਾਈ ਨਾ, ਮੈਂ ਵੀ ਦੇਖਾਂ ਵੀ ਕਿੰਨੇ ਕੁ ਹੈਵੀ ਲਾ ਰੱਖਿਆ ਸੂਟ ਤੁਸੀਂ। ਆਹ ਪੀਸ ਖੋਲ ਕੇ ਦਿਖਾ ਮੈਨੂੰ ਕੀ ਹੈ।
ਚਲੋ ਕੋਈ ਨਹੀਂ, ਤੁਸੀਂ ਕੱਢੋ ਜੀ ਆਪਦੇ। ਆ ਲਓ ਜੀ, ਹੁਣ ਭਾਈ ਸਾਹਿਬ ਕਹਿੰਦੇ ਮੈਂ ਆਪਦੀ ਚੁਆਇਸ ਨਾਲ ਕੱਢੂੰਗਾ।
ਆਹ ਦਿਖਾ ਪੀਸ ਖੋਲ।
ਆ ਲਓ, ਕੋਈ ਗੱਲ ਨਹੀਂ, ਇਹਨਾਂ ਨੂੰ ਕੱਢ ਲੈਣ ਦਿਓ, ਤੁਸੀਂ ਵੀ ਲਿਆਏ। ਲਓ ਜੀ,
ਛੇ ਮਿੰਟ ਕੇ ਵੀ ਲਿਆ,
ਲਿਆਓ ਭਾਜੀ ਲਿਆਓ। ਆਪਾਂ ਸੱਤ ਸੂਟ ਬਣਾਉਣੇ ਆ ਤਾਂ ਦੇਖੋ ਕਿਸ ਹਿਸਾਬ ਨਾਲ ਬਣਾਵਾਂਗੇ, ਵੈਰਾਈਟੀ ਅੱਡੋ ਅੱਡੀ ਕਿਸ ਹਿਸਾਬ ਨਾਲ ਦੇਵਾਂਗੇ। ਤੁਸੀਂ ਵੈਰਾਈਟੀ ਲਿਆਓ ਅੱਡੋ ਅੱਡੀ। ਆਹ ਦੇਖੋ, ਜਿਵੇਂ ਆ ਭਾਜੀ ਨੇ ਕੱਢਿਆ ਕਿ ਮੰਨ ਲਓ ਵਰੀ ਦੇ ਸੱਤ ਸੂਟ ਬਣਾਉਣੇ ਆ, ਦੋ ਆਪਾਂ ਫੁੱਲ ਹੈਵੀ ਬਣਾਉਣੇ ਆ, ਦੋ ਤੋਂ ਲਾਈਟ weight, ਦੋ ਤੋਂ ਲਾਈਟ weight, ਇਸ ਤਰ੍ਹਾਂ ਰਲਵੇਂ ਮਿਲਵੇਂ ਬਣ ਜਾਂਦੇ ਆ, ਨਾਲੇ ਆਪਣਾ ਬਜਟ ਉੱਥੇ ਆ ਜਾਂਦਾ। ਆਹ ਲਓ ਜੀ, ਵਰਕ ਦੇਖੋ ਜੀ, ਇਹ ਹੈ ਲਹਿੰਗਿਆਂ ਵਾਲਾ ਦਬਕਾ ਵਰਕ, ਟੋਟਲੀ ਦਬਕੇ ਦਾ ਕੰਮ ਹੈ ਇਹ,
ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ। ਦਬਕੇ ਦਾ ਕੰਮ ਹੈ। ਪਿਓਰ ਕੱਪੜਾ ਕਿਹੜਾ ਵੀਰ ਜੀ? ਇਹ ਪਿਓਰ ਹੈ ਵੀ ਪਿਓਰ ਔਰਗੈਂਜਾ, ਜਿਹਨੂੰ ਆਪਾਂ ਟਿਸ਼ੂ ਕਹਿ ਦਿੰਦੇ, ਪਿਓਰ ਔਰਗੈਂਜਾ ਟਿਸ਼ੂ, ਫੁੱਲ ਪਿਓਰ ਯਾਨੀ ਕਿ।
ਪਿਓਰ ਔਰਗੈਂਜਾ। ਹਾਂਜੀ, ਪੂਰਾ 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 ਜੀ।
ਅੱਛਾ ਜੀ, ਆਹ ਦੇਖਿਓ ਵੀਰ ਜੀ,
ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟੇ ਤੇ ਵੀ ਜਿਹੜਾ ਫੋਰ ਸਾਈਡਡ ਵਰਕ ਕੀਤਾ ਹੋਇਆ, ਦੇਖੋ ਪੱਲੇ ਵੀ ਹੈ ਇਹਦੇ, ਆਹ ਫੋਰ ਸਾਈਡਡ ਵਰਕ ਆਏਗਾ। ਇਹ ਆ ਲਓ ਜੀ, ਆ ਆ ਗਿਆ ਤਾਂ ਦੁਪੱਟਾ ਵੀ ਪਿਓਰ ਔਰਗੈਂਜਾ ਦਾ, ਵਿੱਚ ਬੂਟੀ ਹੈ, ਫੋਰ ਸਾਈਡਡ ਵਰਕ ਆਏਗਾ। ਕਲਰ ਵੀ ਬਹੁਤ ਪਿਆਰੇ ਪਿਆਰੇ ਆ ਜੀ ਇਹਦੇ।
ਇਹਦੇ ਵਿੱਚ ਆਹ ਦੇਖ, ਕਲਰ ਬਹੁਤ ਸੋਹਣੇ ਵਾਕਈ ਬਾਤ।
ਆਹ ਦੇਖੋ ਭਾਜੀ, ਆਹ ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਇਹਦੇ।
ਨਹੀਂ, ਮੈਨੂੰ ਐਂ ਦੱਸੋ, ਇੰਨੇ ਸੋਹਣੇ ਸੋਹਣੇ ਸੂਟ ਐਡੇ ਘੈਂਟ ਘੈਂਟ ਤੇ ਲੈ ਕੇ ਕਿੱਥੋਂ ਆਉਂਦੇ ਤੁਸੀਂ?
ਇਹ ਭਾਜੀ ਬਹੁਤ ਮਿਹਨਤਾਂ ਕਰੀਦੀਆਂ ਮੇਰੀਆਂ ਭੈਣਾਂ ਵਾਸਤੇ।
ਇਹ ਮੈਨੂੰ ਨਹੀਂ ਸਮਝ ਆਈ। ਇੱਕ ਪੀਸ ਮੈਂ ਖੋਲ ਕੇ ਦਿਖਾ ਦਾਂ ਵੀਰੇ?
ਖੋਲੋ ਜੀ ਖੋਲੋ।
ਲਓ,
ਬਹੁਤ ਦੂਰ ਦੂਰ ਜਾਈਦਾ, ਲਖਨਊ, ਬਰੇਲੀ, ਬਨਾਰਸ
ਤੇ ਫਿਰ ਇੰਨੀ ਦੂਰ ਤੂੰ ਚਲੇ ਜਾਂਦੇ ਵੀਰੇ,
ਜਾਣਾ ਪੈਂਦਾ ਵੀਰ ਜੀ, ਜਾਣਾ ਪੈਂਦਾ।
ਤੁਹਾਨੂੰ ਡਰ ਨਹੀਂ ਲੱਗਦਾ ਇੰਨੀ ਦੂਰ ਜਾਣ ਤੇ?
ਨਹੀਂ, ਡਰ ਕਾਹਦਾ ਭਾਜੀ, ਆਪਾਂ ਕਿਹੜਾ ਰਾਤ ਬਰਾਤੇ ਕਿਤੇ ਖਾਣ ਜਾਈਦਾ, ਆਪਾਂ ਤਾਂ ਸਿੱਧਾ ਦੁਕਾਨਾਂ ਦੇ ਉੱਤੇ ਜਾਈਦਾ, ਠੀਕ ਹੈ।
ਅੱਛਾ,
ਵੈਰਾਈਟੀ ਭਾਲ ਕੇ ਲਿਆਈ ਦੀ ਹੈ ਨਵੀਂ ਨਵੀਂ ਇਹਦੇ ਚ।
ਤੇ ਐਡੇ ਸੋਹਣੇ, ਮੈਂ ਤਾਂ ਇੱਕ ਦੋ ਵਾਰੀ ਘੁੰਮਣ ਚਲਾ ਗਿਆ ਬਾਈ, ਤੁਹਾਨੂੰ ਸਿੱਧੀ ਜਿਹੀ ਦੱਸਾਂ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿ ਮੈਨੂੰ ਘੈਂਟ ਘੈਂਟ ਸੂਟ ਦਿਖਾ ਦਿਓ।
ਅੱਛਾ ਜੀ, ਠੀਕ ਹੈ ਜੀ।
ਆਹ ਸੂਟ ਤਾਂ ਮੈਂ ਤੁਹਾਡੇ ਕੋਲ ਦੇਖਿਆ, ਮੈਨੂੰ ਸੂਟ ਹੀ ਨਹੀਂ ਦਿਖਾਏ ਉਹਨਾਂ ਨੇ।
ਇਹ ਵੀਰੇ ਪਤਾ ਕੀ ਹੈ, ਇਹ ਨਗੀਨੇ ਭਾਲਣੇ ਪੈਂਦੇ ਆ।
ਹਾਂਜੀ, ਹੁਣ ਜਿਵੇਂ ਕਿ ਨਾ ਮੇਰੀ ਗੱਲ ਸੁਣੋ ਜੀ, ਹੁਣ ਅਸੀਂ ਮੇਰੀ ਨਾ ਸਿਸਟਰ ਦੀ ਮੈਰਿਜ ਸੀਗੀ ਤੇ ਅਸੀਂ ਸੂਟ ਲੈਣ ਚਲੇ ਗਏ।
ਅੱਛਾ ਜੀ,
ਅਸੀਂ ਲੁਧਿਆਣੇ ਵੀ ਜਾਏ, ਸੂਰਤ ਵੀ ਜਾਏ, ਕਲਕੱਤੇ ਤੱਕ ਜਾਏ ਵੀਰੇ ਅਸੀਂ ਵੈਰਾਈਟੀ ਲੈਣ ਵਾਸਤੇ।
ਠੀਕ ਹੈ ਜੀ। ਆ ਵੈਰਾਈਟੀ ਨਹੀਂ।
ਉਹ ਕਹਿੰਦੀ ਵੀ ਮੈਂ ਹੈਵੀ ਸੂਟ ਬਣਾਉਣੇ ਆ। ਅਸੀਂ ਚਲੇ ਗਏ ਭਾਈ। ਮੈਂ ਕਿਹਾ ਚਲੋ ਕੋਈ ਨਹੀਂ, ਜਿਹੜਾ ਵੀ ਆਪਾਂ ਜਿਹੜੇ ਵੀ ਸੂਟ ਲੈਣੇ ਬਣਾਉਣਾ, ਚੁਆਇਸ ਤਾਂ ਹੁੰਦੀ ਹੈ ਕਸਟਮਰ ਦੀ, ਹਨਾ ਜੀ। ਅਸੀਂ ਚਲੇ ਗਏ, ਮੈਂ ਕਿਹਾ ਹੈਵੀ ਵੀ ਸੂਟ ਦਿਖਾ ਦਿਓ ਵੀਰੇ। ਉਹਨਾਂ ਨੇ ਮੈਨੂੰ ਸੂਟ ਦਿਖਾਏ, ਮੈਂ ਕਿਹਾ ਮਨ ਹੀ ਖਰਾਬ ਹੋ ਗਿਆ ਵੀਰੇ, ਮੈਂ ਖਰਚਾ ਹੀ ਲਾ ਕੇ ਆਇਆ ਜਾ ਕੇ।
ਉਹ ਫਿਰ
ਮੇਰਾ ਵੀਰੇ ਸੱਠ ਸੱਤਰ ਰੁਪਏ ਖਰਚਾ ਆ ਗਿਆ ਤੇ ਮੈਨੂੰ ਸੂਟ ਦੀ ਵੈਰਾਈਟੀ ਸਿਰਫ ਇੱਕ ਸੂਟ ਲੈ ਕੇ ਆਇਆ ਵੀਰੇ।
ਉਹ ਫਿਰ ਗਲਤੀ ਕਰਤੀ ਨਾ ਤੁਸੀਂ, ਆਪਣੇ ਸ਼ੋਰੂਮ ਤੇ ਹੀ ਗੋਠੀ ਵਾਲਿਆਂ ਤੇ ਹੀ ਜਾਣਾ ਸੀਗਾ।
ਉਹ ਵੀਰੇ ਹੁਣ ਮੈਨੂੰ ਪਤਾ ਨਹੀਂ ਸੀ, ਮੈਨੂੰ ਐ ਸੀ ਚੱਲ ਆਪਣੇ ਹੁਣ ਆਪਣੇ ਕੋਲ ਤਾਂ ਇੱਥੇ ਜਿਹੇ ਜਿਹੇ ਹੈਗੇ, ਉੱਥੇ ਇਦੂ ਘੈਂਟ ਮਿਲ ਸਕਦੇ ਆ, ਪਰ ਮੇਰਾ ਵਹਿਮ ਸੀ ਇਹ ਗੱਲ ਦਾ।
ਨਹੀਂ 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 ਵੀਰੇ, ਇਹ ਵਹਿਮ ਹੁੰਦਾ। ਆਪਣੇ ਕੋਲੇ ਜੋ ਵੈਰਾਈਟੀ ਮਿਲੂ ਨਾ ਵੀਰੇ, ਉਹ ਕਿਤੇ ਨਹੀਂ ਮਿਲੂਗੀ।
ਹੂੰ ਇੱਕ ਨਾ ਮੈਨੂੰ ਤੁਹਾਨੂੰ ਗੱਲ ਦੱਸਾਂ, ਮੇਰਾ ਸੂਟ ਲੜਕੀ ਜਾਂਦਾ, ਉਹ ਪਿਆ ਉੱਪਰ, ਦਿਖਾ ਦਾਂ।
ਕੱਢ ਲਓ, ਕੱਢ ਲਓ, ਜਿਹੜਾ ਤੁਹਾਨੂੰ ਵਧੀਆ ਲੱਗ ਰਿਹਾ ਕੱਢ ਲਓ।
ਮੇਰੇ ਨਾਲ ਲੜਕੀ ਜਾਂਦਾ ਸੂਟ, ਬਹੁਤ ਸੋਹਣਾ ਸੂਟ ਹੈ। ਆਹ ਦੇਖੀ ਜੀ, ਇਹਦੇ ਵਿੱਚ ਨਾ ਮੈਨੂੰ ਪਤਾ ਕੀ ਆ, ਮਲਟੀ ਇਹ ਕੰਮ ਦਿਖੀ ਜਾਂਦਾ ਵੀ ਇਹ ਕਿਉਂ ਹੈ ਵਿੱਚ ਵਿੱਚ ਮਲਟੀ ਕੰਮ ਕਿਉਂ ਹੈ ਇਹਦੇ?
ਆ ਲਓ ਜੀ। ਦੇਖੋ ਜੀ, ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਦਾਜ ਵਰੀ ਵਾਲੇ ਸੂਟ। ਜਿਵੇਂ ਕਿ ਤੁਸੀਂ ਆਪਣੀ ਵਰੀ ਬਣਾਉਣੀ ਹੈ, ਠੀਕ ਹੈ, ਹਰੇਕ ਦੇ ਘਰੇ ਮੈਰਿਜ ਵਾਸਤੇ, ਭੈਣ ਦੀ, ਭਰਾ ਦੀ ਮੈਰਿਜ ਵਾਸਤੇ, ਠੀਕ ਹੈ, ਆਪਾਂ ਕੱਪੜਾ ਖਰੀਦਣਾ ਤਾਂ ਦੇਖੋ ਗੋਠੀ ਵਾਲਿਆਂ ਦੇ ਪੰਜਾਹ ਪਰਸੈਂਟ ਆਫ ਚੱਲ ਰਿਹਾ, ਜਿਹਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਹੀ ਸ਼ਾਨਦਾਰ ਸੂਟ ਮਿਲ ਜਾਣਗੇ। ਜਿਹੜੀਆਂ ਮੇਰੀਆਂ ਭੈਣਾਂ ਫੋਰਨ ਤੋਂ ਆਉਂਦੀਆਂ, ਇੰਨੇ ਮਹਿੰਗੇ ਮਹਿੰਗੇ ਵੀਹ ਵੀਹ ਪੱਚੀ ਪੱਚੀ ਹਜ਼ਾਰ, ਤੀਹ ਤੀਹ ਹਜ਼ਾਰ ਦੇ ਬੁਟੀਕ ਤੋਂ ਸੂਟ ਤਿਆਰ ਕਰਾਉਂਦੀਆਂ, ਪਰ ਉਹੋ ਜਿਹੀ ਗੱਲ ਨਹੀਂ ਬਣਦੀ। ਤੇ ਇੱਥੇ
ਇਹ ਵੀ ਜੀ ਤੁਸੀਂ ਆ ਜਿਵੇਂ ਮਲਟੀ ਵਰਕ ਹੈ ਇਹਦਾ, ਇਹ ਮਤਲਬ ਕਿ ਕਿਉਂ ਇਹਦੇ ਵਿੱਚ ਕਿਉਂ ਦਿੱਤਾ ਹੋਇਆ ਹੈ?
ਹਾਂਜੀ ਹਾਂਜੀ ਇਹ ਵੀਰੇ ਆ ਦੇਖੋ, ਇਹਦਾ ਦੁਪੱਟਾ ਕੰਟਰਾਸਟ ਹੈ, ਕੰਟਰਾਸਟ ਟੱਚ ਦੇ ਵਿੱਚ ਆ ਬਣਾਇਆ ਹੋਇਆ, ਬਹੁਤ ਹੀ ਸੋਹਣਾ।
ਬਹੁਤ ਸੋਹਣਾ।
ਆ ਦੇਖੋ ਇਹ, ਹਾਂਜੀ, ਇਹ ਜਿਹੜਾ ਹੈਗਾ ਨਾ ਭਾਜੀ, ਇਹ ਕੰਟਰਾਸਟ ਕੀਤਾ ਹੋਇਆ।
ਅੱਛਾ, ਮਤਲਬ ਬੋਲੋ ਜੀ, ਬੋਲੋ ਦੱਸੋ। ਹਾਂਜੀ,
ਦੇਖੋ ਸੂਟ ਦੇ ਵਿੱਚ ਬਲੂ ਕਲਰ ਦਿੱਤਾ ਤਾਂ ਉਹਦਾ ਦੁਪੱਟਾ ਰੈਡੀ ਕਰਤਾ।
ਠੀਕ ਹੈ ਜੀ।
ਇਹ ਹੁਣ ਉਨੱਤੀ ਹਜ਼ਾਰ ਵਾਲਾ ਚੌਦਾਂ ਪੰਜ ਸੌ ਦੀ ਰੇਂਜ 'ਚ ਹੈ।
ਭਾਜੀ ਪਤਾ ਕੀ ਹੈ, ਸੂਟ ਬਹੁਤ ਸੋਹਣਾ ਹੈ, ਤੁਸੀਂ ਰੇਟ ਦੁਬਾਰਾ ਚੈੱਕ ਕਰ ਲਓ, ਬਹੁਤ ਘੈਂਟ ਸੂਟ ਹੈ। ਕੰਟਰਾਸਟ ਸੂਟ ਤੁਸੀਂ ਕਹੀਏ ਨਾ ਉਨੱਤੀ ਉਨੱਤੀ ਹਜ਼ਾਰ, ਤੀਹ ਤੀਹ ਹਜ਼ਾਰ ਸੂਟ, ਤੁਸੀਂ ਆਹ ਪ੍ਰਾਈਸ ਦੇਈ ਨੂੰ ਵੀਰੇ।
ਮੈਂ ਕਿਹਾ ਜਮਾ ਵੀਰੇ, ਇਹੀ ਤਾਂ ਖਾਸੀਅਤ ਹੈ ਗੋਠੀ ਵਾਲਿਆਂ ਦੀ।
ਅੱਛਾ ਜੀ।
ਪ੍ਰਾਈਸ ਜੋ ਵੀ ਅਸੀਂ ਦੱਸਾਂਗੇ, ਠੀਕ ਹੈ, ਪੰਜਾਹ ਪਰਸੈਂਟ ਕਵਾਂਗੇ ਤਾਂ ਪੰਜਾਹ ਪਰਸੈਂਟ ਹੋਊਗਾ।
ਲਓ ਜੀ, ਵੀਰ ਜੀ ਕਹਿੰਦੇ ਪੰਜਾਹ ਪਰਸੈਂਟ ਸੂਟ ਕਵਾਂਗੇ ਤਾਂ ਪੰਜਾਹ ਪਰਸੈਂਟ ਹੀ ਦਵਾਂਗੇ। ਦਾਜ ਐਂਡ ਵਰੀ ਦੇ ਨਵੇਂ ਸੂਟ ਤੁਹਾਨੂੰ ਦਿਖਾਈ ਜਾਂਦੇ ਆ। ਆਹ ਦੇਖੋ ਜੀ, ਕੰਟਰਾਸਟ ਵਰਕ ਦੇ ਵਿੱਚ।